ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਪ੍ਰੇਰਣਾ ਉੱਤੇ ਚੱਲਦਿਆਂ ਪਿੰਡ ਘਬਦਾ ਬਲਾਕ ਭਲਵਾਨ ਦੇ ਰਹਿਣ ਵਾਲੀ ਮਾਤਾ ਸ਼ਿਆਮੋ ਨੇ ਪਿੰਡ ਦੀ ਪਹਿਲੀ ਸ਼ਰੀਰਦਾਨ ਬਣਨ ਦਾ ਮਾਣ ਹਾਸਲ ਕੀਤਾ ਹੈ। ਮਾਤਾ ਸ਼ਿਆਮੋ ਨੇ ਜਿਉਂਦੇ ਜੀ ਡੇਰਾ ਸੱਚਾ ਸੌਦਾ ਦੀ ਪਵਿੱਤਰ ਪ੍ਰੇਰਣਾ ਮੁਤਾਬਿਕ ਪ੍ਰਣ ਕੀਤਾ ਹੋਇਆ ਸੀ ਕਿ ਦੇਹਾਂਤ ਉਪਰੰਤ ਮੇਰਾ ਸਰੀਰ ਦਾਹ ਸੰਸਕਾਰ ਕਰਨ ਦੀ ਬਜਾਏ medical ਖੋਜਾਂ ਲਈ ਦਾਨ ਕੀਤਾ ਜਾਣਾ ਚਾਹੀਦਾ ਹੈ। ਅੱਜ ਸਵੇਰੇ ਕਰੀਬ ਬਾਰਾਂ ਵਜੇ ਮਾਤਾ ਸ਼ਿਆਮੋ ਦੇ ਮ੍ਰਿਤਕ medical ਖੋਜਾਂ ਲਈ Rama Medical College and Research Centre Hapur, Ghaziabad, Uttar Pradesh ਵਿਖੇ ਭੇਜੀ ਗਈ। ਇਸ ਤੋਂ ਪਹਿਲਾਂ ਪਿੰਡ ਘਾਬਦਾਂ ਵਿਖੇ ਵੱਡੀ ਗਿਣਤੀ ਵਿੱਚ ਡੇਰਾ ਸ਼ਰਧਾਲੂ ਇਕੱਠੇ ਹੋਏ ਅਤੇ ਮਾਤਾ ਸ਼ਿਆਮੋ ਦੀ ਦੇਹ ਨੂੰ ਫੁੱਲਾਂ ਨਾਲ ਸਜਾਈ ਗੱਡੀ ਵਿੱਚ ਲਿਜਾਇਆ ਗਿਆ। ਡੇਰਾ ਸ਼ਰਧਾਲੂਆਂ ਨੇ ਮਾਤਾ ਸ਼ਿਆਮੋ ਅਮਰ ਰਹੇ ਦੇ ਨਾਅਰੇ ਵੀ ਲਗਾਏ ਗਏ ਅਤੇ ਇੱਕ ਕਾਫਲੇ ਦੇ ਰੂਪ ਵਿੱਚ ਪਿੰਡ ਘਾਬਦਾਂ ਤੋਂ ਰਵਾਨਗੀ ਦਿੱਤੀ ਗਈ। ਦੱਸ ਦਈਏ ਕਿ ਮਾਤਾ ਸ਼ਿਆਮੋ ਦੇ ਮ੍ਰਿਤਕ ਦੇਹ ਨੂੰ ਰਵਾਨਾ ਕਰਨ ਤੋਂ ਪਹਿਲਾਂ ਰਿਟਾਇਰਡ ਡਿਪਟੀ ਡਾਇਰੈਕਟਰ ਸਿਹਤ ਵਿਭਾਗ ਡਾਕਟਰ ਮੱਖਣ ਸਿੰਘ, ਫਾਰਮੇਸੀ ਅਫਸਰ ਸੁਖਵਿੰਦਰ ਬਬਲਾ, ਪਿੰਡ ਦੇ ਸਰਪੰਚ ਗੁਰਜੰਟ ਸਿੰਘ ਅਤੇ ਪਚਾਸੀ ਮੈਂਬਰ ਰਾਮਕਰਨ ਇੰਸਾ, ਪਚਾਸੀ ਮੈਂਬਰ ਹਰਿੰਦਰ ਇੰਸਾ ਨੇ ਸਾਂਝੇ ਤੌਰ ਤੇ ਮ੍ਰਿਤਕ ਦੇਹ ਵਾਲੀ ਐਂਬੂਲੈਂਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪਚਾਸੀ ਮੈਂਬਰ ਰਾਮਕਰਨ ਇੰਸਾ ਨੇ ਕਿਹਾ ਕਿ ਇਸ ਦੁਨੀਆ ਤੋਂ ਸਭ ਨੇ ਇੱਕ ਦਿਨ ਚਲੇ ਜਾਣਾ ਹੈ, ਪਰ ਜਾਂਦੇ ਜਾਂਦੇ ਮਾਤਾ ਸ਼ਿਆਮੋ ਜੀ ਨੇ ਆਪਣਾ ਸਰੀਰਦਾਨ ਕਰਕੇ ਪਿੰਡ ਦੀ ਪਹਿਲੀ ਸ਼ਰੀਰਦਾਨੀ ਬਣਨ ਦਾ ਮਾਣ ਖੱਟਿਆ ਹੈ। ਦੇਹਾਂਤ ਉਪਰੰਤ ਮ੍ਰਿਤਕ ਦੇਹ ਦਾਨ ਕਰਨ ਇਹ ਰੀਤ ਸਾਡੇ ਪੂਜਨੀਕ ਗੁਰੂ ਜੀ ਨੇ ਪਵਿੱਤਰ ਪ੍ਰੇਰਣਾ ਦੇ ਕੇ ਚਲਵਾਈ ਹੈ ਅਤੇ ਡੇਰਾ ਸ਼ਰਧਾਲੂ ਇਸ ਰੀਤ ਨੂੰ ਨਿਭਾ ਰਹੇ ਹਨ। ਸਰੀਰਦਾਨ medical ਖੋਜਾਂ ਲਈ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਡਾਕਟਰ ਸਾਹਿਬਾਨ ਆਉਣ ਵਾਲੀਆਂ ਬਿਮਾਰੀਆਂ ਬਾਰੇ ਖੋਜ ਕਰ ਸਕਦੇ ਹਨ।
ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਹੜਾ ਸਾਂਝਾ ਨਾਰਾ ਸਤਿਗੁਰ ਦਾ ਆਪਾਂ ਨੂੰ ਬਖਸ਼ਿਆ ਹੋਇਆ ਹੈ, ਆਪਾਂ ਬੀਬੀ ਨੂੰ ਅੰਤਿਮ ਅਰਦਾਸ ਦਾ ਜੋ ਸਤਿਗੁਰ ਨੇ ਆਪਾਂ ਨੂੰ ਬਖਸ਼ਿਆ ਹੈ, ਜ਼ੋਰ ਸ਼ੋਰ ਨਾਲ ਲਾਓ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਹੈ। ਜੋ ਸਾਡੇ ਡੇਰੇ ਦੇ ਸੱਚੇ ਸੌਦੇ ਦੇ ਸਾਰੇ ਪਚਾਸੀ ਮੈਂਬਰ ਆਏ ਨੇ, ਵੀਰ ਹਰਿੰਦਰ ਜੀ, ਵੀਰ ਰਾਮਕਰਨ ਜੀ, ਨਾਗਪਾਲ ਜੀ, ਵਿਸ਼ੇਸ਼ ਤੌਰ ਤੇ ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਡਾ ਜਿਹੜਾ ਇਸ ਪਿੰਡ ਵਿੱਚ ਆਏ ਹੋ। ਭਾਗਾਂ ਵਾਲੇ ਕਹਿਣ ਦਾ ਭਾਵ ਕਿ ਇਸ ਪਿੰਡ ਦਾ ਸਰਪੰਚ ਨੌਜਵਾਨ ਸਰਦਾਰ ਗੁਰਜੰਟ ਸਿੰਘ, ਜੋ ਮੇਰਾ ਕਲਾਸ ਫੈਲੋ ਹੈ, ਜਦੋਂ ਬੜੀਆਂ ਮੁਸੀਬਤਾਂ ਆਈਆਂ ਆਪਣੇ ਡੇਰੇ ਪ੍ਰੇਮੀਆਂ ਤੇ, ਇਹਨੇ ਬੜੇ ਖੁੱਲ੍ਹੇ ਦਿਲ ਨਾਲ ਸਾਰੇ ਪ੍ਰੇਮੀ ਹਾਜ਼ਰ ਨੇ, ਬੜੇ ਹੌਸਲੇ ਨਾਲ ਬਿਨਾਂ ਕਿਸੇ ਡਰ ਭੈ ਦੇ ਇਹ ਐਲਾਨ ਕੀਤਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਮੇਰੇ ਘਰੇ ਜਦੋਂ ਮਰਜ਼ੀ ਆਓ, ਕਿਸੇ ਤੋਂ ਡਰਨ ਦੀ ਲੋੜ। ਜਿੱਥੇ ਇਹੋ ਜਿਹੇ ਸਾਂਝੇ ਲੋਕ, ਇਹੋ ਜਿਹੇ ਦਿਲਦਾਰ ਲੋਕ, ਇਹੋ ਜਿਹੇ ਬਹਾਦਰ ਲੋਕ, ਉਹ ਧਰਤੀ ਨੂੰ ਵੈਸੇ ਹੀ ਸਲਾਮ ਕਰਨਾ ਬਣਦਾ ਹੈ। ਜਿਹੜਾ ਡੇਰਾ ਸੱਚੇ ਸੌਦੇ ਸਰਸੇ ਦੇ ਗੱਦੀ ਨਮੀਸ ਸਾਡੇ ਪੂਜਨੀ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਪਿਤਾ ਜੀ ਜੋ ਹੈ, ਜੋ ਡਾਕਟਰ ਮੱਖਣ ਸਿੰਘ ਨੇ ਬੜੇ ਵਿਸਥਾਰ ਨਾਲ ਦੱਸਿਆ ਵੀ ਜੇ ਇਹਨਾਂ ਦੀ ਕੰਮਾਂ ਦੀ ਗਿਣਤੀ ਕਰਨ ਲੱਗ ਜਾਈਏ, ਜਿਵੇਂ ਰਾਮਕਰਨ ਜੀ ਨੇ ਵੀ ਦੱਸਿਆ, ਤਾਂ ਗਿਣੇ ਨਹੀਂ ਜਾਂਦੇ। ਕੀ ਕੰਮ ਕਰਦੇ ਨੇ ਇਹ? ਕਿਸੇ ਕੁੜੀ ਦਾ ਵਿਆਹ ਕਰਨਾ, ਜੇ ਉਹਨਾਂ ਦੇ ਪਰਿਵਾਰ ਕੋਲੇ ਕੋਈ ਪੈਸਾ ਨਹੀਂ, ਕਿਸੇ ਦਾ ਘਰ ਬਣਾ ਕੇ ਦੇਣਾ, ਕਿਸੇ ਦੇ ਬੱਚੇ ਪੜ੍ਹਾਉਣੇ, ਕਿਸੇ ਹੜ੍ਹ ਪੀੜਤਾਂ ਦਾ ਕਰਨਾ, ਮਤਲਬ ਇੱਕ ਸੌ ਇਕਵੰਜਾ, ਡਾਕਟਰ ਸਾਹਿਬ ਇੱਕ ਸੌ ਇਕਵੰਜਾ ਕੰਮ ਹੋ ਗਏ ਜਿਹੜੇ ਮੰਨ ਇੱਕ ਸੌ ਇਕਾਹਠ ਸਰ।
ਜੀ ਇੱਕ ਸੌ ਇਕਾਹਠ।
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਸ ਬਾਡੀ ਤੋਂ ਪਤਾ ਨਹੀਂ ਕਿੰਨੇ ਕੁ ਡਾਕਟਰ ਚੰਗੇ ਬਣਨਗੇ, ਕੋਈ ਕੰਨਾਂ ਦਾ ਡਾਕਟਰ ਬਣੂ, ਕੋਈ ਅੱਖਾਂ ਦਾ ਡਾਕਟਰ ਬਣੂ, ਕੋਈ ਦਿਲ ਦਾ ਡਾਕਟਰ ਬਣੂ। ਕਿਉਂ ਜਿਉਂਦੇ ਜੀ ਤਾਂ ਆਪਾਂ ਇੱਕ ਕੰਡਾ ਨਹੀਂ ਸਹਾਰ ਸਕਦੇ, ਜਦੋਂ ਮੌਤ ਹੋ ਜਾਂਦੀ ਹੈ, ਚਾਹੇ ਇਹਨਾਂ ਨੂੰ ਫੂਕ ਦਿਓ ਚਾਹੇ ਦੱਬ ਦਿਓ, ਉਹ ਬਣਨੀ ਮਿੱਟੀ ਹੈ। ਜੇ ਹੁਣ ਇਹਨਾਂ ਦੀ ਅੱਖਾਂ, ਜਿਵੇਂ ਅੱਖਾਂ ਦਾਨ ਦਾ ਪਿਤਾ ਜੀ ਨੇ ਚਲਾਇਆ ਹੋਇਆ, ਜਿਹੜੇ ਬੰਦੇ ਨੂੰ ਦਿਖਦਾ ਨਹੀਂ ਉਹਨੂੰ ਅੱਖਾਂ ਦੇਤੀਆਂ, ਉਹ ਇਹਦਾ ਮਤਲਬ ਮਾਤਾ ਜੀ ਹਲੇ ਵੀ ਦੇਖ ਰਹੇ ਨੇ। ਆਪਾਂ ਇੱਕ ਬੰਦੇ ਨੂੰ ਅੱਖਾਂ ਦੀ ਜ਼ਿੰਦਗੀ ਮਿਲ ਗਈ ਤੇ ਉਹ ਦੇਖ ਰਹੇ ਨੇ। ਇੰਨੇ ਅੱਛੇ ਡਾਕਟਰ ਬਣਦੇ ਨੇ ਦੇਵਕੀ ਨੰਦਨ ਜੀ ਹੋਰੀ, ਉਹਨਾਂ ਦਾ ਪਰਿਵਾਰ ਬਹੁਤ ਭਾਗਸ਼ਾਲੀ ਹੈ। ਜਿਹੜਾ ਇਹਨਾਂ ਦਾ ਮੋਨੀਟਰ, ਜਿਹੜਾ ਸੰਤ, ਜਿਹੜਾ ਗੁਰੂ ਇਹੋ ਜਿਹੇ ਕੰਮ ਚਲਾਉਂਦਾ, ਜੋ ਡਾਕਟਰ ਸਾਹਿਬ ਨੇ ਦੱਸਿਆ ਸਰਕਾਰਾਂ ਦੇ ਕੰਮ ਨੇ, ਉਹ ਸਰਸੇ ਵਾਲੇ ਕਰਦੇ ਨੇ। ਲੋਕ ਬੜੇ ਭੁਲੇਖੇ 'ਚ ਨੇ ਇਸ ਗੱਲ ਦੇ ਵੀ ਜੋ ਟੀਵੀ ਤੋਂ ਇਕੱਲੇ ਟੀਵੀ ਦੀਆਂ ਗੱਲਾਂ ਸੁਣਦੇ ਨੇ। ਤੁਸੀਂ ਅਸੀਂ ਇੱਕ ਖੁੱਲ੍ਹਾ ਚੈਲੰਜ ਕਹਿੰਦੇ ਹਾਂ ਤੁਹਾਨੂੰ, ਡੇਰੇ ਸੱਚੇ ਸੌਦੇ ਸਰਸੇ ਜਾਓ, ਜਿੱਥੇ ਵੀ ਸਰਸੇ ਵਾਲਿਆਂ ਦਾ ਕੋਈ ਡੇਰਾ ਉੱਥੇ ਜਾਓ, ਸਾਰੇ ਧਰਮਾਂ ਦਾ ਸਤਿਕਾਰ, ਕੋਈ ਪਹਿਰਾਵਾ ਨਹੀਂ ਬਦਲਣਾ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।